ਅੱਜ ਸਾਡੇ ਸਤਿਕਾਰਯੋਗ ਵੀਰ ਸੁਖਵਿੰਦਰ ਸਿੰਘ ਕਲਕੱਤਾ ਦਾ ਸੰਸਕਾਰ ਕੀਤਾ ਗਿਆ, ਜਿਹਦਾ 4 ਤਰੀਕ ਨੂੰ ਮੇਨ ਬੱਸ ਸਟੈਂਡ ਸਹਿਣਾ ਤੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀਗਾ। ਉਹਦੇ ਅੱਜ ਸੰਸਕਾਰ ਤੇ ਇਹੋ ਜਿਹਾ ਕੋਈ ਪੰਜਾਬ ਵਾਸੀ ਚਾਹੇ ਪਿੰਡ ਵਾਸੀ, ਕੋਈ ਵੀ ਉਹ ਸਿਆਸੀ ਪਾਰਟੀ ਦਾ ਆਗੂ ਜਾਂ ਜਥੇਬੰਦੀਆਂ ਦਾ ਆਗੂ, ਇਹੋ ਜਿਹਾ ਕੋਈ ਨਹੀਂ ਜਿਹੜਾ ਨਾ ਪਹੁੰਚਿਆ ਹੋਵੇ ਜਾਂ ਜਿਹਦੇ ਉਹਦੇ ਕਿਸੇ ਦੇ ਅੱਖ ਦੇ ਵਿੱਚੋਂ ਹੰਝੂ ਨਾ ਆਇਆ ਹੋਵੇ, ਕਿਉਂਕਿ ਸਾਡੇ ਪਿੰਡ ਦੇ ਜਿਹੜੇ ਸਰਬਪੱਖੀ ਵਿਕਾਸ ਕਾਰਜਾਂ ਦੀ ਗੱਲ ਕਰਨ ਵਾਲਾ, ਲੋਕਾਂ ਦੀ ਧਰਨਿਆਂ ਤੇ ਆਵਾਜ਼ ਬੁਲੰਦ ਕਰਨ ਵਾਲਾ ਇਹ ਸੁਖਵਿੰਦਰ ਸਿੰਘ ਜਿਹੜਾ ਕਲਕੱਤਾ ਹੀਰਾ, ਇਹਨੂੰ ਅੱਜ ਸਾਰੇ ਲੋਕ ਗਮਾ ਕੇ ਬਹੁਤ ਪਛਤਾ ਰਹੇ ਨੇ।
ਕਿਵੇਂ ਲੱਗਦਾ ਉਹਦੇ ਜਾਣ ਤੋਂ ਬਾਅਦ ਪਿੰਡ ਦੇ ਵਿੱਚ ਵਿਕਾਸ ਕਾਰਜਾਂ ਦੇ ਕੋਈ ਕਮੀ ਆਵੇਗੀ?
ਕਮੀ ਤਾਂ ਦੇਖੋ ਜੀ, ਉਹਦੀ ਸੋਚ ਸੀਗੀ, ਉਹ ਵਿਦੇਸ਼ਾਂ ਦੇ ਵਿੱਚ PR ਸੀਗਾ, ਉਹਦੀ ਸੋਚ ਸੀ ਮੈਂ ਪਿੰਡ ਨੂੰ ਅੱਗੇ ਲੈ ਕੇ ਜਾਵਾਂ। ਇਸੇ ਕਰਕੇ ਉਹ ਆਪਣੀਆਂ ਜਿਹੜੀਆਂ ਵਿਦੇਸ਼ਾਂ ਦੀਆਂ PR ਵਗੈਰਾ ਹੋਰ ਸਾਰਾ ਕੁਝ ਛੱਡ ਕੇ ਉਹ ਪਿੰਡ ਦੀ ਆਪਦੀ ਧਰਤੀ ਤੇ ਬੈਠਾ ਸੀਗਾ ਵੀ ਹਾਂ ਮੈਂ ਪਿੰਡ ਨੂੰ ਜਿਹੜਾ ਵੀ ਕਿਸ ਤਰ੍ਹਾਂ ਅੱਗੇ ਲਿਜਾ ਸਕਾਂ। ਉਹਦੀ ਸੋਚ ਸੀਗੀ ਵੀ ਜਿਹੜੀਆਂ ਪਿੰਡ ਨੂੰ ਮੈਂ ਵਿਰਾਸਤਾਂ ਦੇਵਾਂ, ਵੀ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਉਹ ਯਾਦ ਰੱਖੇ ਕਿ ਹਾਂ ਸਾਡੀ ਜਿਹੜੀ ਪੰਚਾਇਤ ਸੀਗੀ ਉਸ ਟਾਈਮ ਦੀ ਮੌਕੇ ਦੀ, ਮੈਂ ਉਹਦੇ ਨਾਲ ਪੰਚਾਇਤ ਮੈਂਬਰ ਸੀਗਾ ਉਸ ਟਾਈਮ ਤੇ, ਵੀ ਜਿਹੜੀ ਉਹ ਪੰਚਾਇਤ ਨੂੰ ਵੀ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣ ਵੀ ਇਹ ਮਾਤਾ ਮਲਕੀਤ ਕੌਰ ਦੀ ਅਗਵਾਈ ਵਿੱਚ ਉਹਨਾਂ ਦੇ ਪੁੱਤਰ ਸੁਖਵਿੰਦਰ ਸਿੰਘ ਕਲਕੱਤਾ ਨੇ ਇਹ ਜਿਹੜੀਆਂ ਬਣਾਈਆਂ ਨੇ ਚੀਜ਼ਾਂ ਜੀ, ਜਿਵੇਂ ਪੰਚਾਇਤ ਘਰ ਹੈਗਾ, ਨਰੇਗਾ ਭਵਨ ਜਾਂ ਪਿੰਡ ਦੇ ਮਤਲਬ ਕਿ ਵੀ ਥਾਪਰ ਮਾਡਲਾ ਜਾਂ ਪਿੰਡ ਦੀਆਂ ਗਲੀਆਂ ਨਾਲੀਆਂ ਦਾ ਕੰਮ ਅਸੀਂ ਮਤਲਬ ਕਿ ਵੀ ਲਗਾਤਾਰ ਮਾਤਾ ਮਲਕੀਤ ਕੌਰ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ ਤੇ ਪਿੰਡ ਦੇ ਵਿਕਾਸ ਕਾਰਜ ਕੀਤੇ ਆ ਜੀ।
ਮੰਦਭਾਗੀ ਘਟਨਾ ਦੇ ਵਿੱਚ ਅੱਜ ਤੁਸੀਂ ਪਹੁੰਚੇ ਹੋ, ਅੰਤਿਮ ਸੰਸਕਾਰ ਕੀਤਾ ਗਿਆ, ਕਿਵੇਂ ਇਹ ਦੱਸੋ?
ਦੇਖੋ, ਪਤਾ ਹੀ ਸਾਰਿਆਂ ਨੂੰ ਬੜੀ ਜਿਹੜੀ ਦੁਖਦਾਈ ਘਟਨਾ ਹੋਈ ਹੈ ਤੇ ਸਾਰੇ ਉਹਦਾ ਜੋ ਉਹਦੇ ਸੰਸਕਾਰ ਤੇ ਇੱਥੇ ਪਹੁੰਚੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ।
ਸਰ, ਤੁਹਾਡੇ ਇਲਾਕੇ ਦੇ ਵਿੱਚ ਸਨ, ਕਿਉਂਕਿ ਸੁਖਵਿੰਦਰ ਬਾਈ ਅਜਿਹੇ ਸਰਪੰਚ ਸੀ ਜਿਨ੍ਹਾਂ ਨੇ ਆਪਣੀ ਟਰਮ ਦੇ ਦੌਰਾਨ ਪਿੰਡ ਦੇ ਵਿਕਾਸ ਲਈ ਕੰਮ ਕੀਤੇ, ਨਾ ਕਿ ਆਪਣੇ ਲਈ। ਤਾਂ ਉਹ ਇੱਕ ਜਿਸ ਤਰੀਕੇ ਦਾ ਉਹਨਾਂ ਨੇ ਕੰਮਕਾਰ ਕੀਤਾ ਸੀ, ਇਸ ਕਰਕੇ ਲੋਕ ਵੱਡੀ ਗਿਣਤੀ 'ਚ ਉਹਨਾਂ ਨੂੰ ਪਿਆਰ ਵੀ ਕਰਦੇ।
ਹੂੰ ਹੂੰ
ਪਰ ਜੋ ਘਟਨਾ ਵਾਪਰੀ ਹੈ, ਉਸ ਦੇ ਪਿੱਛੇ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਵੀ ਲਗਾਈ ਜਾ ਰਹੀ ਆ। ਕਿਸ ਤਰੀਕੇ ਦੀ ਕਾਰਵਾਈ ਹੋਏਗੀ ਅੱਗੇ ਜਾਂ ਤੁਹਾਡੇ ਵੱਲੋਂ ਵੀ ਕਿਸ ਤਰੀਕੇ ਆਵਾਜ਼ ਜਿਹੜੀ ਚੁੱਕੀ ਜਾਵੇ?
ਦੇਖੋ, ਅਸੀਂ ਤਾਂ ਪਹਿਲਾਂ ਵੀ ਜਿਹੜੀ ਮੰਗ ਕੀਤੀ ਹੈ ਸਾਡੀ ਪੂਰੀ ਲੀਡਰਸ਼ਿਪ ਨੇ ਵੀ ਇਹਦੀ ਜਿਹੜੀ ਜਾਂਚ ਆ ਪੂਰੀ ਡੂੰਘਾਈ ਨਾਲ ਹੋਣੀ ਚਾਹੀਦੀ ਹੈ। ਜੋ ਵੀ ਇਹਦੇ ਪਿੱਛੇ ਕੋਈ ਦੋਸ਼ੀ ਆ ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ। ਜੇ ਕੋਈ ਸਹੀ ਆ, ਜੇ ਕੋਈ ਬੰਦੇ ਨੂੰ ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਉਹਨੂੰ ਨਜਾਇਜ਼ ਫਸਾ ਲਿਆ ਜਾਵੇ ਤੇ ਇਹ ਵੀ ਨਹੀਂ ਕੋਈ ਜਿਹੜਾ ਦੋਸ਼ੀ ਆ ਉਹ ਬਚ ਜਾਵੇ। ਤੇ ਸਾਡੀ ਤਾਂ ਇਹ ਕਿ ਨਿਰਪੱਖ ਜਿਹੜੀ ਇਹਦੀ ਜਾਂਚ ਦੀ ਮੰਗ ਕਰਦੇ ਹਾਂ।
ਸਰ, ਇੱਕ ਹੈਗਾ ਜਿਹੜਾ ਵਿਕਾਸ ਕਾਰਜਾਂ ਨੂੰ ਲੈ ਕੇ ਅੱਗੇ ਆਉਂਦਾ ਸੀ, ਕਿਵੇਂ ਲੱਗਦਾ ਵੀ 15 ਸਾਲ ਪਿੱਛੇ ਚਲਾ ਗਿਆ ਪਿੰਡ ਸਹਿਣਾ?
ਦੇਖੋ, ਚਲੋ ਕੋਈ ਵੀ ਹੋਣਹਾਰ ਬੰਦਾ ਇਸ ਦੁਨੀਆ ਤੋਂ ਜਾਂਦਾ, ਉਹਦਾ ਕਿਤੇ ਨਾ ਕਿਤੇ ਉਹ ਹਰ ਇੱਕ ਨੂੰ ਵਿਕਾਸ ਵਾਸਤੇ ਵੀ ਉਹਦੇ ਚਾਹਣ ਵਾਲਿਆਂ ਨੂੰ, ਉਹਦੇ ਪਰਿਵਾਰ ਨੂੰ ਨੁਕਸਾਨ ਤਾਂ ਹੁੰਦਾ ਹੀ।
ਬਹੁਤ ਵਧੀਆ ਬਾਈ। ਬਾਈ ਸੁਖਵਿੰਦਰ ਸਿੰਘ ਕਲਕੱਤਾ ਸਾਹਿਬ, ਬਹੁਤ ਦੁੱਖ ਦੀ ਗੱਲ ਹੈ ਜੋ ਇਹ ਪਿੰਡ ਦਾ ਇੱਕ ਬਹੁਤ ਵਧੀਆ ਹੀਰਾ ਸੀ ਜੋ ਸਾਡੇ ਕੋਲੋਂ ਖੁੱਸ ਗਿਆ। ਇਹਨੇ ਪਿੰਡ ਦੇ ਲਈ ਬਹੁਤ ਵੀਰੇ ਤਰੱਕੀ ਕਰੀ ਹੈ, ਬਹੁਤ ਪਿੰਡ ਦੇ ਲਈ ਇਹਨੇ ਉਪਰਾਲੇ ਕੀਤੇ ਨੇ। ਜਿਹੜਾ ਪਿੰਡ ਦੇ ਲਈ ਇਹਨੇ ਕੰਮ ਕੀਤਾ ਉਹ ਵੀਰੇ ਕਿਸੇ ਤੋਂ ਨਹੀਂ ਹੋਣਾ। ਬਹੁਤ ਸਰਪੰਚ ਵੀ ਬਣੇ ਆ, ਮੈਂਬਰ ਵੀ ਬਣੇ ਆ, ਪਰ ਜਿਹੜੇ ਕੰਮ ਸਾਡੇ ਵੀਰ ਬਾਈ ਸੁਖਵਿੰਦਰ ਸਿੰਘ ਕਲਕੱਤੇ ਵੱਲੋਂ ਹੋਏ ਆ, ਉਹ ਕੰਮ ਜ਼ਿੰਦਗੀ ਦੇ ਵਿੱਚ ਨਾ ਕਿਸੇ ਤੋਂ ਹੋਣੇ ਆ ਤੇ ਨਾ ਹੋਇਆ ਬਾਈ। ਇਹ ਗੱਲ ਵਾਅਦੇ ਨਾਲ ਕਹਿ ਸਕਦੇ ਆ ਬਾਈ, ਇਹ ਸਾਡੇ ਕੋਲੇ ਇੱਕ ਮੋਤੀ ਹੀਰਾ ਖੁੱਸ ਗਿਆ ਸਾਡੇ ਕੋਲ ਬਾਈ, ਨਾ ਮਿਲਿਆ ਨਾ ਮਿਲਿਆ।
ਕੋਈ ਨਹੀਂ ਬਾਈ, ਜਿਹੜਾ ਬਸ
ਲੱਗਦਾ ਵੀ ਪਿੰਡ ਜਾਣੀ ਕਿ ਕਈ ਸਾਲ ਪਿੱਛੇ ਚਲਾ ਗਿਆ।
ਬਾਈ 20 20 30 ਸਾਲ ਪਿੱਛੇ ਪਿੱਛੇ ਚਲਾ ਗਿਆ।
ਸਾਰੀ ਉਮਰ ਲਈ ਪਿੱਛੇ ਜਾ ਵੜਿਆ ਬਾਈ ਯਾਰ, ਨਾ ਐਜਾ ਬੰਦਾ ਕੋਈ ਹੋਇਆ ਤੇ ਨਾ ਕੋਈ ਹੋਣਾ ਬਾਈ।
ਬਹੁਤ ਇਹ ਪਿੰਡ ਘੱਟੋ ਘੱਟ 20 25 ਸਾਲ ਪਿੰਡ ਸਾਡਾ ਪਿੱਛੇ ਚਲਿਆ ਗਿਆ ਬਾਈ, ਬਾਈ ਕਲਕੱਤੇ ਵੱਲੋਂ।
ਹੀਰਾ ਬੰਦਾ ਸੀ ਬਾਈ, ਸਾਰੀ ਉਮਰ ਦਾ ਬਾਈ ਘਾਟਾ ਪੂਰਾ ਨਹੀਂ ਹੋਣਾ ਬਾਈ।
ਇਹ ਘਾਟਾ ਜਿਹੜਾ ਪੈ ਗਿਆ,
ਹਰੇਕ ਨਾਲ ਗਰੀਬ ਗੁਰਬੇ ਨਾਲ ਤਕੜੇ ਨਾਲ ਚੱਲਦਾ ਜੀ।
ਹਰ ਇੱਕ ਦੇ ਥਾਂ ਖੜਨ ਵਾਲਾ ਬੰਦਾ ਹੀ ਬਾਈ,
ਬਾਈ ਪਿਸਤੌਲ ਖੋਲਿਆ ਪਤਾ ਚਾਹੀਦਾ ਬਦਲਾ 4 ਮਹੀਨੇ ਪਿਸਤੌਲ ਖੋਲਿਆ ਤੋਂ ਮਰਵਾਉਣਾ ਸੀ।
ਹਰ ਇੱਕ ਦੇ ਥਾਂ ਖੜਨ ਵਾਲਾ ਵੀਰ ਸੀ ਵੀਰੇ। ਜੋ ਕੰਮ ਜੋ ਇਹ ਪੰਚਾਇਤ ਘਰ ਬਣਿਆ ਹੋਇਆ, ਇਹ ਸੁਖਵਿੰਦਰ ਸਿੰਘ ਕਲਕੱਤੇ ਦੇ ਪੈਰੋਂ ਬਾਈ ਜੋ ਬਣਿਆ, ਇਹ ਪਿੰਡ
ਸਰਕਾਰਾਂ ਨੇ ਮਰਾਇਆ ਯਾਰ।
ਸਾਰੀ ਦੇਣ ਬਾਈ ਉਹਦੀ ਆ।
ਦੇ ਵਿੱਚ ਕਿਤੇ ਵੀ ਨੇੜੇ ਨੇੜੇ ਏਰੀਏ ਦੇ ਵਿੱਚ, ਪਿੰਡ ਦੇ ਸ਼ਹਿਰ ਦੇ ਵਿੱਚ ਕਿਤੇ ਵੀ ਯਾਰ ਪੰਚਾਇਤ ਘਰ ਨਹੀਂ ਬਣਿਆ ਜਿਹੋ ਜਿਹਾ ਨਗਰ ਸਹਿਣੇ ਦੇ ਵਿੱਚ ਬਣ ਗਿਆ।
ਹੈ ਹੀ ਨਹੀਂ
ਬਾਈ ਦਾ ਆਪਦਾ ਘਰ ਜਿਹੜਾ ਕੱਚਾ ਵਾ, ਰਾਹ ਵੀ ਕੱਚਾ,
ਉਹਦੇ ਘਰ ਦੇਖਿਆ ਬਾਈ ਦਾ ਘਰ ਵੀ ਡਿੱਗ ਪਿਆ।
ਹਾਂ ਵੀਰੇ, ਉਹਦਾ ਆਪਦਾ ਘਰ ਕੱਚਾ ਪਿਆ, ਉਹਨੇ ਆਪਦਾ ਨਹੀਂ ਬਣਾਇਆ, ਆਪਦੀ ਜੇਬ ਦੇ ਵਿੱਚੋਂ ਲਾਏ ਆ, ਉਹਨੇ ਲਾਏ ਆ ਬਾਈ ਸੁਖਵਿੰਦਰ ਸਿੰਘ ਕਲਕੱਤੇ ਨੇ।
ਆਪ ਦਾ ਕੁਝ ਬਣਾਇਆ ਹੀ ਨਹੀਂ। ਚੱਕਾ ਕੋਲ ਪੈਸੇ ਲਾਏ ਹੋਏ ਆਪਦੇ ਘਰੋਂ। ਕਿਹੜਾ ਘਰੋਂ ਲਾ ਦੂ ਪੈਸੇ ਬਾਈ ਸਰਪੰਚ?
ਕਿਸੇ ਵੀਰ ਨੇ ਆਪਦੇ ਕੋਲੋਂ ਨਹੀਂ ਕੋਈ ਲਾ ਸਕਿਆ। ਅਗਲਾ ਹਰ ਇੱਕ ਚੀਜ਼ ਪਹਿਲਾਂ ਆਪਦੀ ਬਣਾਉਂਦਾ, ਇਹ ਵੀਰ ਨੇ ਕਦੇ ਸੋਚਿਆ ਨਹੀਂ ਸੀ ਵੀ ਮੈਂ ਆਪਦਾ ਬਣਾਵਾਂ।
ਸੋਚਿਆ ਹੀ ਨਹੀਂ ਕੋਈ ਵਿਆਹ।